ਤੇ ਤਵੇ ਤੂੰ ਪੁੱਠੇ ਪਾਤੇ। ਤੁਹਾਡਾ ਤੁਹਾਨੂੰ ਬੰਨਣ ਵਾਲਾ ਹੈਗਾ ਕਿਹੜਾ ਫੋਰਮੈਨ ਤੁਹਾਡਾ?
ਉਹ ਵੀ ਡਿਜ਼ਾਈਨ ਦਾ ਕਰਕੇ ਗਿਆ ਹੈਗਾ, ਉਹ ਕੰਪਨੀ ਨੇ ਸੱਦਿਆ ਸੀ, ਉਹ ਕਹਿੰਦੇ ਵੀ ਐਸ ਲੋਟ ਬਣਾਇਆ ਕਰੋ।
ਹੁਣ ਤਾਂ
ਤੇ ਪਾਉ ਕਿੱਥੇ ਹੈ?
ਪਾਉ ਤਾਂ ਮੰਜੇ ਤੇ ਹੀ, ਚਾਰ ਪਾਵੇ ਤਾਂ ਲਾ ਦੇਗੇ, ਚਾਰ ਥੱਲੇ ਲਾ ਦੇ।
ਤੂੰ ਮੇਰੀ ਦੁਕਾਨ ਨਾ ਬੰਦ ਕਰਾ ਦੀ, ਚੱਜ ਨਾ ਬਣਾ ਲਾ ਸਿੱਧੇ।
ਹਾਂ,
ਤਾਂ ਹੁੱਕ ਵੀ ਨਾਲ ਹੀ ਟਰੈਕਟਰ ਤੇ ਵੈਲਡ ਕਰਤੀ। ਤੂੰ ਤੇਰੇ ਨਾਲ ਨਹੀਂ ਮੈਂ ਗੱਲ ਕਰਦਾ, ਤੇਰੇ ਉਸਤਾਦ ਨਾਲ ਗੱਲ ਕਰੂੰ, ਮੈਂ ਫੋਨ ਲਾਉਣਾ ਹੈ।
ਆਹ ਤਾਂ ਉਹੀ ਸਮਝਦਾ ਹਰੇਕ ਬੰਦਾ ਯਾਰ ਵੀ ਵੈਸੇ ਕਿਤੇ ਕੰਮ ਨਹੀਂ ਕਰਿਆ ਯਾਰ।
ਓ
ਕਹਿੰਦਾ ਲਾਈਟ ਜੀ ਆਈ ਨਹੀਂ ਅੱਜ, ਇਹ ਤਾਂ ਆ ਤੂੰ ਆ ਲੱਗੀ ਪੰਜ ਵਜੇ ਆਊ, ਕਾਹਨੂੰ ਆਉਂਦੀ ਹੈ? ਚੱਲ ਦੇਖੀ ਜੋ ਵੀਰੇ ਨੇ ਆਹ ਕਰ ਇਹਦਾ।
ਹੋਰ ਕੀ ਹਾਲ ਆ ਮਿਸਤਰੀ ਸਾਹਿਬ ਜੀ?
ਠੀਕ ਹੈ ਜੀ, ਠੀਕ ਹੈ, ਵਧੀਆ। ਹੋਰ?
ਤੇ ਮੈਂ ਤੜਕੇ ਆ ਕੇ ਮੁੜ ਗਿਆ ਦੋ ਵਾਰੀ ਤੇ ਦੁਕਾਨ ਤੂੰ ਖੋਲੀ ਨਹੀਂ।
ਮੈਂ ਗਿਆ ਸੀ ਬਾਹਰ, ਮਾਲ ਲੈਣ ਗਏ ਸੀ।
ਮਾਲ ਲੈਣ ਗਿਆ ਸੀ?
ਹਾਂ, ਮੰਜੇ ਮੁੰਜੇ ਦੀ ਸਾਈ ਆਈ ਪਈ ਹੈ ਬਾਬਾ।
ਤੇ ਉਹ ਤਵੀਆਂ ਲਿਆਏ ਸੀ ਮੈਂ ਤੇਰੇ ਕੋਲੇ, ਤੇ ਤਵੇ ਤੂੰ ਪੁੱਠੇ ਪਾਤੇ।
ਹਾਂ, ਤਵੇ ਤਾਂ ਵਧੀਆ ਸਿੱਧੇ ਪਏ ਆ ਦੇਖ ਕੇ ਯਾਰ ਉਹਦੇ ਤਾਂ।
ਸਿੱਧੇ ਕੋ ਪਾਇਆ, ਪੁੱਠੇ ਪਾਏ ਮਿੱਟੀ ਮੂੰਹ ਨੂੰ ਮੂੰਹ ਛੱਡਦੀਆਂ ਟਰੈਕਟਰ ਦੇ ਤੇ ਖਾਲੀ ਬਾਹਲੀਆਂ ਵੱਡੀਆਂ ਪਾਉਂਦੀਆਂ ਤਵੀਆਂ।
ਕੀ ਗੱਲ ਹੋ ਗਈ? ਓਏ ਅਸੀਂ ਉਹ ਡਿਜ਼ਾਈਨ ਹੀ ਨਵਾਂ ਉਹ ਕਰਿਆ।
ਕਿਉਂ?
ਹਾਂ, ਉਹ ਹੁਣ ਜਿਹੜੇ ਆ, ਜੇ ਤਾਂ ਖੂੰਜਾ ਖਾਂਜਾ ਕੱਢਣਾ ਆਪਾਂ ਰਹਿ ਜਾਂਦੇ ਅੱਗੇ।
ਹਾਂ ਹਾਂ
ਹੁਣ ਜਦੋਂ ਖੂੰਜਾ ਰਹਿੰਦਾ ਹੈ ਤੇ ਟਰੈਕਟਰ ਇੱਧਰੋਂ ਕੱਢ, ਇੱਧਰ ਪਾ, ਇੱਧਰ ਹੁੱਕ ਲਾ ਦੇਂਗੇ ਉਹਦੇ।
ਹੂੰ ਕੀ ਜਡੈਣ ਜਾਂ ਤੂੰ ਤਵੀਆਂ ਗਾਲਤੀਆਂ, ਲੱਖ ਰੁਪਏ ਦੀਆਂ ਤਵੀਆਂ ਲਿਆ ਸੀ ਮੈਂ ਨਵੀਆਂ ਗਾਲਤੀਆਂ, ਤੁਸੀਂ ਜੜ ਵੱਢਤੀ।
ਹੁਣ ਉਹ ਤੂੰ ਕਾਹਲ ਕਰੀ,
ਕਿਹੜਾ ਮਿਸਤਰੀ ਆ ਤੂੰ?
ਉਹ ਤੂੰ ਦੁਬਾਰੇ ਲਿਆਈ, ਉਹਦੇ ਆਪਾਂ ਹੁੱਕ ਦੂਜੇ ਪਾਸੇ ਜੜ ਦਾਂਗੇ।
ਫਿਰ ਤਾਂ ਦੋ ਹੁੱਕਾਂ ਹੀ ਲੋੜ ਹੋਣਗੀਆਂ ਮੈਥੋਂ ਤਾਂ ਉਹਦੇ।
ਉਹ ਹੁੱਕ ਕੁਛ ਨਹੀਂ ਹੁੰਦਾ, ਕਿੱਲੀ ਪੈ ਜਾ ਕਰੂਗੀ।
ਕਿੱਲੀ ਪਾਇਆ ਕਰੋ, ਉਧਰ ਆਇਆ ਕਿੱਧਰੋਂ ਆਇਆ ਕਿੱਧਰੋਂ, ਕੋਈ ਤਵੀਆਂ ਬਣਾਤੀਆਂ ਜੜ ਵੱਢਤੀ ਤੂੰ।
ਉਹ ਸਾਡਾ ਫੋਰਮੈਨ ਵੀ ਗਿਆ ਹੋਇਆ ਹੈ, ਉਹ ਵੀ ਇਹੀ ਡਿਜ਼ਾਈਨ,
ਕਿਆ ਹੋਇਆ ਫੋਰਮੈਨ ਤੁਹਾਡਾ? ਤੁਹਾਨੂੰ ਬੰਨਣ ਵਾਲਾ ਹੈਗਾ ਕਿਹੜਾ ਫੋਰਮੈਨ ਤੁਹਾਡਾ?
ਉਹ ਵੀ ਡਿਜ਼ਾਈਨ ਦਾ ਕਰਕੇ ਗਿਆ ਹੈਗਾ। ਉਹ ਕੰਪਨੀ ਨੇ ਸੱਦਿਆ ਸੀ, ਉਹ ਕਹਿੰਦੇ ਵੀ ਐਸ ਲੋਟ ਬਣਾਇਆ ਕਰੋ।
ਹੁਣ ਤਵੇ ਸਿੱਧੇ ਪਾ ਦੇ ਆੜੀ ਉਹਨਾਂ ਦੇ।
ਉਹ ਹੁੱਕ ਲਾਵਾਂਗੇ ਆਪਾਂ।
ਨਹੀਂ ਹੁੱਕ ਨਹੀਂ ਲਵਾਉਂਦਾ ਮੈਂ ਬਈ, ਤਵੇ ਸਿੱਧੇ ਪਾ ਉਹਨਾਂ ਦੇ ਕਰਕੇ ਯਾਰ।
ਨਹੀਂ ਯਾਰ, ਹੁੱਕ ਲਾ ਦਾਂਗੇ, ਮੈਂ ਕਿਹਾ ਤੂੰ ਹਲ ਵੀ ਤੈਨੂੰ ਉਹੀ ਜਿਹੀ ਬਣਾ ਕੇ ਦੇਵਾਂਗੇ ਵਧੀਆ।
ਨਾ ਬਈ, ਹੱਥ ਬੰਨੇ ਯਾਰ ਤੁਹਾਡੇ।
ਚੱਲ ਫਿਰ ਲਿਆਈ, ਫਿਰ ਇੱਥੇ ਵੀ ਦੇਖਾਂਗੇ ਆਪਾਂ।
ਹਾਂ,
ਹਾਂ, ਜੜ ਦਾਂ ਕਰ ਦਾਂਗੇ। ਆਹ ਤਾਂ ਤੈਨੂੰ ਇੱਥੇ ਟ- ਇੱਥੇ ਟੱਕਰੂ ਤੈਨੂੰ ਫੋਰਮੈਨ।
ਜਮਾ ਜੱਕਣਾ ਤਵੀਆਂ ਬੰਨਤੀ ਤੁਸੀਂ ਘਰੇ ਤੇ ਮੈਨੂੰ ਲੜੀ ਜਾਂਦੇ ਸਾਰੇ।
ਚੱਲ ਕੋਈ ਨਾ, ਠੰਡਾ ਰਹਿ, ਕਰ ਦਾਂਗੇ ਲੋਟ।
ਹਾਂ,
ਚੱਲੀ ਜਾਂਦੇ ਆ ਤਾਂ ਲਾਂਭੇ ਤਾਂ ਆਉਂਦੇ ਰਹਿੰਦੇ। ਪਹਿਲਾਂ ਮੰਜਾ ਪੁੱਠਾ ਬਣਾਦਾ, ਤੰਗਲੀ ਇੱਧਰਲੇ ਪਾਸੇ ਲਾਤੀ ਸੀ, ਟੇਢੀ ਵਿਚਾਲੇ ਲਾਤੀ ਸੀ, ਚੱਲੀ ਜਾਂਦਾ ਇਹ ਤਾਂ।
ਕੋਈ ਨਹੀਂ ਕੋਈ ਨਹੀਂ ਜੋਗਿੰਦਰਾ, ਗੁੱਸਾ ਨਹੀਂ ਕਰ।
ਹੋ ਜਾ ਤਵੀਆਂ ਗਲਤੀਆਂ ਰਹੇ ਦੇ ਬੰਦੇ ਰੱਖੇ ਯਾਰ ਤੂੰ ਦੁਕਾਨ ਤੇ।
ਉਹ ਨਹੀਂ ਨਹੀਂ, ਕੋਈ ਨਹੀਂ ਹੁੰਦਾ, ਉਹ ਵਧੀਆ ਬੰਦਾ ਆਪਣਾ ਇਹ।
ਹੂੰ, ਕਿਹੜਾ ਬੰਦਾ ਇਹ? ਆ ਪੁੱਛ ਲੈ ਇਹਨੂੰ।
ਉਹ ਬੁੱਟਿਆ।
ਹੋਰ ਉਸਤਾਦ ਕੀ ਹੋ ਗਿਆ?
ਠੀਕ ਆ ਠੀਕ ਹੈ। ਆ ਲਾਂਬਾ ਦਵਾਤਾ
ਲਾਂਭਾ ਜੇ ਤੁਸੀਂ ਆਖਿਆ ਉਸਤਾਦ ਕਹਿੰਦਾ ਮੈਂ ਇੱਕ ਦੂਜਾ ਡਿਜ਼ਾਈਨ ਆਪਾਂ ਤਿਆਰ ਕਰਾਂਗੇ ਅੱਜ।
ਦੂਜਾ ਤੈਨੂੰ ਤੈਨੂੰ ਵੀਡੀਓ ਭੇਜੀ ਸੀ ਯੂਟਿਊਬ ਤੋਂ, ਉਵੇਂ ਬਣਾਇਆ
ਉਹ ਬਣਾਇਆ ਤਾਂ ਉਵੇਂ ਆ, ਮੇਰਾ ਨੈਟ ਮੁੱਕ ਗਿਆ ਸੀ, ਫਿਰ ਇੱਕ ਪਤਾ ਮੈਂ ਜੜਤਾ ਸੀ, ਇੱਕ ਰਹਿ ਗਿਆ ਸੀ ਉਦੋਂ, ਫਿਰ ਮੈਂ ਫਿਰ ਉਵੇਂ ਜੜਤਾ, ਮੈਂ ਕਿਹਾ ਚੱਲ ਇੱਧਰਲੇ ਪਾਸੇ ਚੱਲ ਜੂਗਾ ਜੀ।
ਕੀ ਰਹਿ ਨਹੀਂ, ਤਵੇ ਤਵੇ ਸਾਰੇ ਸਹੀ ਸੀ, ਮੈਂ ਦੇਖ ਕੇ ਗਿਆ।
ਤਵੇ ਜਦੋਂ ਮੂਹਰਲੇ ਜੜਤੇ ਮੈਂ, ਨੈਟ ਚੱਲੀ ਗਿਆ ਚੱਲੀ ਗਿਆ ਯੂਟਿਊਬ ਤੇ, ਜਦੋਂ ਮੈਂ ਮਗਰਲੇ ਜੜਨ ਲੱਗਿਆ,
ਹਾਂ, ਕੱਲੇ ਹੁੱਕ ਲਾਉਣ ਵਾਲੇ ਰਹਿੰਦੀ ਸੀ ਉਹਦੇ।
ਹੁੱਕ ਤਾਂ ਲਾਤੀ ਸੀ।
ਹਾਂ,
ਹੁੱਕ ਜਦੋਂ ਮੇਰਾ ਨੈਟ ਮੁੱਕ ਗਿਆ ਤਾਂ ਫਿਰ ਮੈਂ ਉਵੇਂ ਜੜਤੀ।
ਇਹਦਾ ਕਹਿੰਦਾ ਸੱਲ ਪੁੱਠੇ ਪਾਸੇ ਕੱਢਤੇ, ਐਂ ਤਾਂ ਆਪਣੇ ਗਾਹਕ ਟੁੱਟ ਜਾਣਗੇ ਸਾਰੇ।
ਉਹ ਨਹੀਂ ਟੁੱਟਦੇ ਮਿਸਤਰੀ ਜੀ ਉਹ, ਫਿਰ ਮੈਂ ਮੈਂ ਵੀ ਫਿਰ ਆਪਦੇ ਹਿਸਾਬ ਨਾਲ ਮੈਂ ਵੀ ਮਿਸਤਰੀ ਹਾਂ ਨਾ।
ਇਹ ਤਾਂ ਮੇਰੇ ਤਾਂ ਕਹਿੰਦਾ ਸਿੱਖਦੇ ਹੋ ਯਾਰ ਤੁਸੀਂ।
ਨਹੀਂ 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 ਜੋਗਿੰਦਰਾ, ਊਂ ਤਾਂ ਊਂ ਤਾਂ ਅਸੀਂ ਪੰਜ ਛੇ ਪੀਸ ਬਣਾਤੇ ਇਹਦੇ ਨਾਲ ਦੇ, ਕੋਈ ਲਾਂਭਾ ਨਹੀਂ ਆਇਆ।
ਨਹੀਂ ਨਹੀਂ ਸਿੱਖਦੇ ਨਹੀਂ, ਇਹ ਨਵੀਂ ਤਕਨੀਕ ਆਈ ਹੈ। ਹਾਂ,
ਪਤਾ ਨਹੀਂ ਯਾਰ, ਮੇਰੇ ਤਾਂ ਉਹ ਤਵੀਆਂ ਗਾਲਤੀਆਂ ਤੁਸੀਂ ਭਰਾਵਾ।
ਸਾਡੀਆਂ ਰਾਜਸਥਾਨ
ਤੂੰ ਤੂੰ ਐਂ ਕਰ ਲਈ, ਲਿਆਈ, ਦੇਖ ਲਾਂਗੇ ਤੇ ਕਰ ਦਿਆਂਗੇ ਸੈੱਟ।
ਕਰ ਦਿਓ ਬਾਈ ਬਣ ਕੇ, ਮੈਂ ਬਾਹਣ ਬਾਹਣਾ।
ਉਹਦਾ ਜਿੰਨੇ ਘਰ ਲੈ ਕੇ ਗਏ ਕਹਿੰਦੇ ਸਾਨੂੰ ਇੱਕ ਇੱਕ ਪੀਸ ਹੋਰ ਬਣਾ ਦਿਓ।
ਤੂੰ ਕਰਦੀ ਲੋਟ, ਇਹ ਤੋਂ ਨਾ ਕਰਾਈ ਬਾਈ ਬਣ ਕੇ।
ਉਹਦਾ ਉਹਦਾ ਬਾਈ ਉਹ ਸਾਡੇ ਜਿਹੜੇ ਪੀਸ ਆ ਇੱਕ ਦੋ ਪਹਿਲਾਂ ਰਾਜਸਥਾਨ ਚ ਭੇਜਤੇ ਉਹਦੇ ਨਾਲ ਤੇ ਸੀ।
ਕਰ ਦੂੰ ਕਰ ਦੂੰ ਮੈਂ। ਹਾਂ, ਇਹਨੇ ਦੇਖੇ ਨਹੀਂ, ਇਕੱਠੇ ਲੱਦ ਕੇ ਭੇਜਿਆ, ਵੱਡਾ ਟਰਾਲਾ ਕਰਾਇਆ ਘੋੜਾ।
ਹਾਂ,
ਟਰਾਲੇ ਮੈਂ ਤਾਂ ਤਵੀਆਂ ਗਾਲਤੀਆਂ ਭਾਲੀਆਂ ਸੁੱਧ ਤਵੀਆਂ ਸੀ।
ਉਹ ਕਾਹਨੂੰ ਗਾਲੀਆਂ ਸਹੀ ਹੈ।
ਉਹ ਤੈਨੂੰ ਵੀ ਲੱਗਦਾ ਤੂੰ ਬਾਹ ਕੇ ਦੇਖੀ,
ਮੈਂ ਬਾਹ ਕੇ ਵੇਖ ਕੇ ਆਇਆ।
ਤੂੰ ਦੁਬਾਰੇ ਬਾਹੀ ਤੋਂ ਗਲਤੀ ਰਹਿ ਗਈ ਉਹਦੇ ਤੋਂ ਵਾਹੁਣ ਚ।
ਚਲੋ ਫਿਰ ਮੇਰੇ ਮੰਜਿਆਂ ਬਾਰੇ ਸੋਚਿਆ ਕੁਛ?
ਮੰਜਿਆਂ ਬਾਰੇ ਹਾਂ ਸੋਚਿਆ ਸੀ, YouTube ਤੇ ਕੱਢ ਕੇ ਦੇਖਿਆ ਸੀ ਮੈਂ ਵੀ ਵੀ ਨਵਾਂ ਡਿਜ਼ਾਈਨ ਆਪਾਂ ਕਰਕੇ,
ਹਾਂ, ਉਹ ਨਵਾਂ ਕਿਵੇਂ ਆ ਗਿਆ ਡਿਜ਼ਾਈਨ?
ਨਵਾਂ ਡਿਜ਼ਾਈਨ ਅੱਗੇ ਤਾਂ ਭਾਵੇਂ ਲਾਉਂਦੇ ਪਾਵੇ ਸਿੱਧੇ, ਹੁਣ ਇਹਦੇ ਇਹ ਥੱਲੇ ਵੀ ਟੇਢੇ ਐਂ ਜਾਂ ਐਂ ਵੀ ਲੱਗਦੇ ਐ, ਕਿਸੇ ਲੋਟ ਹੀ ਡਾਲਾ ਨੂੰ
ਹਾਂ ਹਾਂ, ਅੱਛਾ, ਤਾਂ ਬੁਣਾਂਗੇ ਕਿਵੇਂ ਫਿਰ?
ਬੁਣਾ ਬੁਣੇ ਤਾਂ ਵਿਚਾਲੋਂ ਜਾਊ, ਬੜਾ ਪੁੱਠਾ ਡਾਲਾ ਬਣਾ ਸਿੱਧਾ ਡਾਲਾ
ਤੇ ਪਾਉ ਕਿੱਥੇ ਹੈ?
ਪਾਉ ਤਾਂ ਮੰਜੇ ਤੇ ਚਾਰ ਪਾਵੇ ਤਾਂ ਲਾ ਦੇ, ਚਾਰ ਥੱਲੇ ਲਾ ਦੇ।
ਤੂੰ ਮੇਰੀ ਦੁਕਾਨ ਨਾ ਬੰਦ ਕਰਾ ਦੀ, ਚੱਜ ਨਾ ਬਣਾ ਲਾ ਸਿੱਧੇ।
ਵੇਖ ਵੇਖ ਕਰਤੂਤਾਂ ਦੀਆਂ ਵੇਖ, ਤਾਹਾਂ ਪਾਵੇ ਲਾ ਦੂੰ ਕਹਿੰਦਾ ਗਾਹ
ਇੱਕ ਤਾਂ ਸਿਖਾਉਣੇ ਸਿੱਖਦਾ ਨੀ।
ਤਾਹਾਂ ਪਾਵੇ ਲਾ ਦੂੰ, ਤਾਹਾਂ ਦੀ ਕਬੂਤਰਾਂ ਦੀਆਂ ਛਤਰੀਆਂ ਲਾਉਣੀਆਂ ਉਹਨਾਂ ਤੇ।
ਕੋਈ ਨਹੀਂ ਕੋਈ ਨਹੀਂ ਜੋਗਿੰਦਰਾ, ਮੈਂ ਬਣਾਉਂਗਾ।
ਉਹ YouTube ਤੋਂ ਮੈਂ ਦੇਖਿਆ ਸੀ ਨਾ ਰਾਤ ਵੀ ਉਹ
ਚੂੜੂ ਤੇ ਤਾਂ ਬਾਹਲਾ ਕੁਛ ਆਉਂਦਾ ਬਾਈ ਬਣ ਕੇ, ਨਾਲੇ ਤਵੀਆਂ ਬਣਾ ਦਿਓ, ਨਾਲੇ ਮੰਜੇ ਬਣਾ ਦਿਓ।
ਆਪਾਂ ਕੰਮ
ਤੂੰ ਐਂ ਕਰ, ਤਵੀਆਂ ਛੱਡ ਜਾ, ਮੈਂ ਸੈੱਟ ਕਰ।
ਮੈਂ ਤਾਂ ਹਲੇ ਤੂੜੀ ਵਾਲੀ ਮਸ਼ੀਨ ਲੋਡ ਕਰਾਉਣੀ ਸੀ ਇਹ ਤੋਂ।
ਉਹ ਮੈਂ ਕਰੀ ਐ,
ਇਹਦਾ ਬੋਲਾ ਕੱਬਾ ਹੈ।
ਹਾਂ,
ਉਹ ਇੱਥੇ ਕਰੀ ਆਪਣੇ ਪਿੰਡ, ਉਹਦੇ ਦੂਜੇ ਪਾਸੇ ਕਰਤਾ ਉਹ ਨਵਾਂ ਡਿਜ਼ਾਈਨ ਉਹਦੇ ਵੀ ਕਰਿਆਗਾ ਉਹ।
ਕਿਹਦੇ ਕਰੀ ਆ? ਹਾਂ, ਬਲੇਡ ਪੁੱਠੇ ਪਾ ਦੀ।
ਨਹੀਂ ਨਹੀਂ, ਉਹਦੇ ਪਾਸੇ ਤੇ ਲਾ ਟਰੈਲੀ ਪੈਂਦੀ ਕਰੀ ਆਪਾਂ ਐ ਮੋੜ ਕੇ।
ਵੇਖ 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 ਵੇਖ
ਹੁਣ ਆਹ ਕੀ ਬਣਾਈ ਜਾਣਾ?
ਇਹ ਇਹ ਤਾਂ ਆਪਣੇ ਉਹ ਖੋਲਣੀਆਂ ਤੇ ਸੀਗੇ,
ਘੰਟਾ ਹੋ ਗਿਆ ਮੈਨੂੰ ਦੇਖੀ ਜਾਂਦੇ। ਖੋਲ ਲੈ ਬਣ ਗਏ ਹੁਣ ਇਹਦੇ ਕੀ ਕਹਿਣੇ।
ਬਸ ਬਣੇ ਪਏ ਆ, ਬਸ ਆ ਤਿਆਰ ਹੈ ਚਾਰੇ।
ਵੇਖ ਵੇਖ ਕਰਤੂਤਾਂ ਵੇਖ ਇਹਦੇ।
ਥੌੜੀਆਂ ਮਾਰੀ ਜਾਂਦਾ, ਥੌੜੀਆਂ ਮਾਰੀ ਜਾਂਦਾ।
ਇਹ ਬੈਂਕ ਸੀ ਥੋੜਾ ਜਿਹਾ ਚ ਆ ਆ ਰਹਿ ਗਈ ਪਾਈਪ।
ਕਿਹੜਾ ਬੈਲਡ ਵਾਲਾ ਯਾਰ ਇਹ।
ਲਾਈਟ ਦੇਖ ਕੇ ਆ ਗਈ ਕਿ ਨਹੀਂ।
ਬਾਤ ਟਾਈਮ ਪਾਸ।
ਚੰਗਾ ਬਈ, ਮੈਂ ਜਾਣਾ ਫਿਰ।
ਤੂੰ ਐਂ ਕਰ, ਉਹ ਛੱਡ ਜੀ ਤਵੀਆਂ, ਮੈਂ ਕਰ ਦੂੰ ਸੈੱਟ।
ਚੰਗਾ ਚੰਗਾ, ਛੱਡ ਜੀ।
ਹਾਂ ਠੀਕ ਹੈ, ਮੈਂ ਵੀ ਕੰਮ ਜਾਣਾ।
ਆਹਾ ਤਿੰਨ ਇੰਚ ਆ ਹੋ ਗਿਆ, ਠੀਕ ਸਾਫ ਕਰਦੇ ਸੰਦ ਵੀ ਉਸਤਾਦ ਲੜੂਗਾ।
ਅਜੇ ਹੁਣ ਅਜੇ ਹੁਣ ਸਾਫ ਕਰਦੇ।
ਹੋਰ ਉਸਤਾਦ ਜਾ, ਉਹ ਮੈਂ ਲੇਟ ਹੋ ਗਿਆ ਸੀ ਰਾਤ, ਵੱਧ ਪੀ ਲਈ ਥੋੜ੍ਹੀ ਜਿਹੀ।
ਸ਼ਾਬਾਸ਼ ਜੀ, ਸ਼ਾਬਾਸ਼ ਜੀ। ਫਿਰ ਪੀਨੇ ਕਿਉਂ ਹੁਣ? ਇਹੋ ਜਿਹਾ ਕੰਮ ਕਰੇਗਾ, ਲਾਂਭੇ ਦਵਾਈ ਨਾਲ ਲਾਂਭੇ।
ਉਹ ਫਿਰ ਥੱਕੇ ਉਹ ਕੱਲ੍ਹ ਹੁੱਕ ਲਾਈ ਸੀ ਇੱਕ ਉਹਦੇ ਮੁੰਡੇ ਦੇ ਟਰੈਲੀ ਦੇ ਇੱਥੇ।
ਤੇ ਬੌਣੀ ਬੂਣੀ ਹੋਈ ਅੱਜ?
ਬੌਣੀ ਹਜੇ ਬੌਣੀ ਕਿੱਥੋਂ, ਸੰਦ ਤਾਂ ਸਾਫ਼ ਕਰੀ ਜਾਂਦਾ ਮੈਂ।
ਬੌਣੀ ਕਿਹੜੀ, ਤੜਕੇ ਕਲੇਸ਼ ਪਵਾਤਾ, ਕਿਹੜੀਆਂ ਬੌਣੀਆਂ ਕਰਾਏਗਾ ਤੂੰ?
ਕੀ ਹੋ ਗਿਆ ਜੀ?
ਪੁੱਠੇ ਮੰਜੇ ਬਣਾਏ, ਦੋ ਦੋ ਮੰਜੇ, ਇੱਕ ਮੰਜੇ ਤੇ ਦੋ ਮੰਜਿਆਂ ਦਾ ਲੋਹਾ ਲਾਤਾ। ਕਿੱਥੋਂ?
ਉਹ ਪਤਾ ਹੈ, ਉਹ ਦੋ ਮੰਜ਼ਲਾ ਹੋ ਜਾਊਗਾ ਦੋ
ਮੰਜ਼ਲਾ ਦਾ ਦੋ ਹੋ ਜੂ, ਲੋਹਾ ਦਾ ਆਪਣਾ ਗਿਆ ਨਾ ਨਾਲ, ਅਗਲਾ ਤਾਂ ਉਹਨੇ ਦਿਊ।
ਉਹ ਅੱਜ ਅੱਜ ਕੱਲ੍ਹ ਅੱਜ ਕੱਲ੍ਹ ਉਸਤਾਦ ਟਾਈਮ ਮਾੜਾ ਜੇ ਹੁਣ ਬੰਦਾ ਆ ਗਿਆ, ਅਗਲੇ ਨੂੰ ਐ ਹੁੰਦਾ ਵੀ ਮੰਜੇ 'ਤੇ ਪਿਆ ਤੇ ਸਿੱਧਾ ਮੰਜੇ 'ਤੇ ਢਾਊਗਾ, ਥੱਲੜੀ ਮੰਜ਼ਿਲ ਛੱਡ ਕੇ ਤਾਂ ਵਾਲੀ 'ਤੇ ਹੋ ਜੇ,
ਹਾਂ ਅੱਛਾ, ਹਾਂ ਮੰਜ਼ਲਾਂ ਪਾ ਦੇ, ਮੰਜ਼ਲਾਂ ਪਾਉਣ ਲੱਗ ਜਾ, ਇਹ ਆਪਾਂ ਬੰਗਲਾਦੇਸ਼ ਭੇਜਾਂਗੇ।
ਦੋ ਮੰਜ਼ਲਾ ਹੋ ਜਾਊਗਾ, ਦੋ ਥਾਂ ਬੁਣਿਆ ਜਾਊਗਾ ਤੇ ਉਹਦੇ ਉੱਤੇ ਪਾਈਪਾਂ ਲੱਗਣਗੀਆਂ, ਮੱਛਰਦਾਨੀ ਵੀ ਲੱਗੂ।
ਹੂੰ ਹਾਂ ਹਾਂ, ਤੇਰੇ ਜਾਣਗੇ ਮੰਜੇ ਘਰਾਚੋਂ ਘਰਾਚੋਂ ਜਾਣਗੇ ਲੱਗਦਾ।
ਹਾਂ, YouTube ਤੇ ਸਰਚ ਮਾਰੀ ਸੀ ਮੈਂ।
ਕਿਹੜੇ ਯੂਟਿਊਬ, ਤੇਰਾ ਮੋਬਾਈਲ ਜਾਂ ਬਣਾਉਣਾ ਪਾਉਣਾ ਫੜ ਕੇ।
ਚਲੋ ਆਹ ਤਾਂ ਹੋ ਗਿਆ ਸਾਫ਼।
ਸਿੱਖ ਲਿਆ ਕਰ, ਸਿੱਖ ਲਿਆ ਕਰ ਕੁਛ।
ਹਾਂ ਚਲੋ ਕੋਈ ਨਾ, ਦੱਸੋ ਤਾਂ ਮੈਨੂੰ ਤਾਂ ਕੀ ਕਰਨਾ ਹੁਣ।
ਕਰਨਾ ਕੀ ਇੱਥੇ, ਬੋਕਰ ਨਹੀਂ ਮਰੀ ਪਹਿਲਾਂ ਤਾਂ
ਇਹ ਤਾਂ ਮੈਂ ਕਰਤਾ ਸਾਫ, ਪਾਣੀ ਪੂਣੀ ਛਿੜਕੀ ਬੈਠਾ।
ਲੱਗਦਾ ਤਾਂ ਹੈ ਨਹੀਂ। ਲਾਈਟ ਚੈੱਕ ਕਰ, ਲਾਈਟ ਆ ਗਈ ਕਿ ਆਈ ਨਹੀਂ?
ਹਾਂ, ਲਹਿਰ ਪੈਨੇ ਆ। ਮੁਸ਼ਕਲ ਹੈ ਮੈਨੂੰ ਤਾਂ ਲੱਗਦਾ ਕਣਕਾਂ ਦਾ।
ਉਧਰੋਂ ਦੇਖ ਲਾ, ਸੁੱਚ ਨਾ ਬੰਦ ਆ ਲੱਗੀ ਐ।
ਨਹੀਂ ਆਈ, ਆਈ ਨਹੀਂ ਉਸਤਾਦ, ਕਣਕਾਂ ਦਾ ਕਰਕੇ ਆਉਂਦੀ ਨਹੀਂ, ਮੁਸ਼ਕਲ ਹੈ।
ਆਈ ਨਹੀਂ। ਕਣਕਾਂ ਦਾ ਕਰਕੇ ਇਹ ਬੰਦ ਜਨਰੇਟਰ। ਐਂ ਕਰ ਫਿਰ, ਛੋਟੇ ਮੋਟੇ ਗਾਹਕ ਨੂੰ ਫੜ ਕੇ ਚੀਜ਼ ਰੱਖ ਲਿਆ ਕਰ।
ਐਂ ਕਰਨਾ ਪਊ,
ਜਨਰੇਟਰ ਕ- ਜਦੋਂ ਇਕੱਠਾ ਕੰਮ ਹੋ ਗਿਆ ਫੇਰ ਹੈਂਡਲ ਮਾਰੀ ਜਨਰੇਟਰ ਦਾ।
ਕਣਕਾਂ ਤੋਂ ਬਾਅਦ ਦੇਣਾ ਪਊ ਆਪਾਂ ਨੂੰ।
ਕਣਕਾਂ ਤੋਂ ਬਾਅਦ।
ਕੋਈ ਖੜਾ ਲਾ ਗੱਪ ਚੱਪ, ਕਦੇ ਕਦੇ ਸਾਟਰ ਸਿੱਟਤਾ, ਕਦੇ ਲੇਟ ਆ ਗਏ।
ਤੇ ਹੁਣ ਹੁਣ ਬਸ ਸਰ ਗਿਆ ਫਿਰ ਤਾਂ।
ਇਹ ਦੇਖ ਮੰਜਾ,
ਕਮਾਲ ਆ, ਕਮਾਲ ਆ। ਬਸ ਆ ਦੇਖੀ, ਇੰਚ ਟੇਪ ਦੇਖ ਸਟਿਆ ਦੇਖ।
ਉਹ ਇਹ ਤਾਂ ਮੈਂ ਸਾਫ਼ ਕਰਦਾ ਸੀ, ਉਹ ਮੰਜਾ ਬੁਣਦੇ ਸੀ,
ਹੈ ਨਹੀਂ ਡੱਕਾ ਸਫਾਈ ਤੇਰੀ।
ਮੰਜਾ ਮਿਣਨਾ ਸੀਗਾ, ਪਾਈਪ ਉੱਪਰ ਕੱਟ ਲਗੇ ਮਾਂ ਦੀਆਂ ਦੋ ਮੰਜ਼ਲੇ ਦੀਆਂ।
ਆ ਮੈਂ ਤਾਂ ਬੈਨਾ ਸਿਰ ਖਾ ਗਿਆ ਤੂੰ ਤਾਂ ਮੇਰਾ।
ਹਾਂ ਬੈਠ ਉੱਥੇ, ਮੈਂ ਕਰਦਾ ਸਾਫ਼ ਸਫਾਈ। ਇਹਨੇ ਆਹ ਪੱਤੀਆਂ ਕੱਲ੍ਹ ਦੇ ਇੱਥੇ ਹੀ ਪਈਆਂ। ਆਹ ਵੀ ਧਰ ਅੱਗੇ ਸੀ ਉਹ ਸਾਈਕਲ ਜਾਂ ਜਵਾਕ ਜਾਂ ਉਹਨਾਂ ਦਾ ਰੋਜ਼ ਯਾਰ ਇੱਥੇ ਲਿਟ ਕੇ ਜਾਂਦਾ। ਆਹ ਵੀ ਖੇਡ ਕੇ ਦੇਖ ਲਈਏ, ਵਧੀਆ ਚੱਲਦੇ ਆ। ਹੂੰ, ਇਹ ਵੀ ਠੀਕ ਹੈ। ਵੀ ਨਾ ਆ ਜੇ ਕਿਤੇ ਗਾਲਾਂ ਕੱਢੂ, ਕੋਈ ਖੇਡੀ ਜਾਂਦਾ, ਕੰਮ ਹੈ ਨਹੀਂ ਇੰਨਾ ਕੰਮ ਚੜਿਆ ਪਿਆ ਉੱਤੇ। ਠੀਕ ਹੈ, ਵਧੀਆ, ਇਹਨੂੰ ਰੱਖ।
ਉਹ ਬਾਈ ਸ਼ਿੰਦੇ, ਕਿੱਥੇ ਆ ਤੇਰਾ ਉਸਤਾਦ, ਕਿੱਥੇ ਆ ਓਏ?
ਤਾਂ ਤਾਂ ਬਈ ਰੋਟੀ ਖਾਣ ਗਏ।
ਯਾਰ ਤੂੰ ਜਮਾਂ ਹੀ ਜੱਖਣੀ ਵੜਤੀ ਟਰਾਲੀ ਦੀ ਪਤੰਦਰਾ ਯਾਰ।
ਕੀ ਹੋ ਗਿਆ ਬਈ?
ਤੇ ਉਹਦੇ ਹੋ- ਜਿਹੜਾ ਤੈਨੂੰ ਮੈਂ ਕਹਿ ਕੇ ਗਿਆ ਸੀ ਵੀ ਡਾਲਾ ਉਹਦਾ ਲੋਟ ਕਰਦੀ ਵੀ ਦੋਨੇ ਪਾਸੇ ਐ ਖੁੱਲਦਾ ਹੋਵੇ, ਤੂੰ ਤਾਂ ਬੈਲਟ ਹੀ ਕਰਤਾ, ਕਿਸੇ ਪਾਸੇ ਨਹੀਂ ਖੁੱਲਦਾ ਹੋ।
ਅੱਛਾ ਹਾਂ, ਉਹ ਬੈਡ ਮੈਂ ਐ ਕਰਿਆ, ਤੂੰ ਮੈਨੂੰ ਆਖ ਕੇ ਗਿਆ ਸੀ, ਕਹਿੰਦਾ ਵੀ ਦਾਣਾ ਨਾ ਡਿੱਗੇ ਪਿੱਛੇ।
ਦਾਣਾ ਹੁਣ ਫਿਰ ਮੈਂ ਦਾਣੇ ਕੱਢੂੰ ਕਿੱਥੋਂ
ਕੱਢ ਜਦੋਂ ਤੂੰ ਲਿਫਟ ਚੱਕੀ ਬਾਅਦ ਤਾਂ ਕਿੱਲੋ ਕੁ ਦਾਣੇ ਰਿਹਾ ਕਰਨਗੇ, ਕਹੀ ਨਾ ਕੱਢ ਦਿਆ ਕਰੋਗੇ, ਕੀ ਹੁੰਦਾ, ਕਿੱਡੀ ਗੱਲ ਹੈ।
ਯਾਰ? ਹੁਣ ਸੀਜ਼ਨ ਆਇਆ, ਸੀਜ਼ਨ ਅਗਲਾ ਮੰਗ ਕੇ ਵੀ ਲੈ ਜਾਂਦਾ, ਅਗਲੇ ਨੂੰ ਵੀ ਦੇਣੀ ਪੈਂਦੀ ਹੈ, ਗੇੜੇ ਵੀ ਲਵਾਉਣੇ ਪੈਂਦੇ ਅਗਲੇ ਨਾਲ।
ਓਹੋ, ਇਹ ਤਾਂ ਤੇਰਾ ਫਾਇਦਾ ਮੰਗ ਕੇ ਤਾਂ ਲਿਜਾਂਦਾ ਨਹੀਂ ਕੋਈ।
ਚਲ ਉਹ ਤਾਂ ਛੱਡ ਯਾਰ, ਤੂੰ ਤਾਂ ਹੁੱਕ ਵੀ ਨਾਲ ਹੀ ਟਰੈਕਟਰ ਤੇ ਵੈਲਡ ਕਰਤੀ।
ਹਾਂ ਬੈਟ ਤਾਂ ਕਰਨੀ ਆ ਬਈ।
ਮੈਨੂੰ ਐ ਦੱਸ ਯਾਰ, ਮੈਂ ਕਿੱਲੀ ਕਿਵੇਂ ਕੱਢੂ ਹੁਣ?
ਹਾਂ,
ਹੋਰ ਸੰਦ ਵੀ ਪਾਉਣਾ ਕੋਈ
ਕਿੱਲੀ ਕੱਢ ਕੇ ਲੈਣਾ ਕੀ ਆ ਤੂੰ? ਤੂੰ ਕਹਿੰਦਾ ਮੈਂ ਕਿਰਾਏ ਦਾ ਕੰਮ ਕਰਦਾ,
ਸੰਦ ਬਈ, ਮੈਂ ਹੋਰ ਵੀ ਪਾਉਣੇ ਆ ਸੰਦ ਉਹਦੇ ਮਗਰ।
ਹੋਰ ਮੰਗ ਲਿਆ ਕਰੀ ਕਿਸੇ ਦਾ ਕੀ ਹੈ।
ਤੂੰ ਯਾਰ ਤੂੰ ਤੇਰੇ ਨਾਲ ਨਹੀਂ ਮੈਂ ਗੱਲ ਕਰਦਾ, ਤੇਰੇ ਉਸਤਾਦ ਨਾਲ ਗੱਲ ਕਰੂੰ, ਮੈਂ ਫੋਨ ਲਾਉਣਾ ਹੈ।
ਆ ਜਾਂਦੇ ਚੱਲ, ਕੋਈ ਨਹੀਂ, ਕੋਈ ਨਾ ਕੋਈ ਨਾ।
ਤੈਨੂੰ ਤਾਂ ਹਟਾਉਣਾ, ਤੇਰੀ ਛੁੱਟੀ ਦਵਾਉਣਾ ਤੈਨੂੰ।
ਤਾਂ ਉਹੀ ਸਮਝਦਾ ਹਰੇਕ ਬੰਦਾ ਯਾਰ ਵੀ ਵੈਸੇ ਕਿਤੇ ਕੰਮ ਨਹੀਂ ਕਰਿਆ ਯਾਰ।
ਓ ਹੈਲੋ,
ਹਾਂ ਉਸਤਾਦ,
ਕਿਵੇਂ ਰੌਲਾ ਜਿਹਾ ਪੈਂਦਾ ਸੀ?
ਰੌਲਾ ਕੀ ਦੱਸਾਂ ਉਸਤਾਦ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ, ਕੋਈ ਆਖੂ ਐਂ ਕਰਦਾ। ਤਾਂ ਤੂੰ ਬਹੁਤ ਟਾਈਮ ਲਾਉਣਾ ਰੋਟੀ ਖਾਣ ਤੇ ਯਾਰ,
ਤੇ ਰੋਟੀ ਦਾ ਟਾਈਮ ਲੱਗਦੇ ਹੁੰਦੇ, ਰੋਟੀ ਖਾਣੇ ਉਹ ਵੀ ਦੁੱਬਰ ਕਰ ਛੱਡੀ।
ਪਤਾ ਨਹੀਂ ਕੀ ਗੱਲ ਆ, ਉੱਥੇ ਚਮਚੇ ਜੇ ਮਰੀ ਨਾ ਥਾਲ 'ਚ।
ਤੂੰ ਮੇਰੇ ਚਮਚੇ ਗਿਣਦਾ ਰਹਿਣਾ ਸਾਰਾ ਦਿਨ।
ਉਹ ਬੜਾ ਟਾਈਮ ਨਾਲ ਆਇਆ, ਇੱਥੇ ਮੇਰੇ ਗਲ ਪਈ ਜਾਂਦੇ ਆ।
ਕਿਹੜਾ ਆਇਆ ਸੀ?
ਉਹ ਆਇਆ ਸੀ ਜਵਾਕ ਜਿਹਾ ਉਹਨਾਂ ਦਾ,
ਮੈਨੂੰ ਫੋਨ ਆਈ ਤਾਂ ਮੈਂ ਫੋਨ ਨਹੀਂ ਚੱਕਿਆ ਉਹਦਾ, ਕੀ ਗੱਲ ਹੈ?
ਮੈਨੂੰ ਕਹਿੰਦਾ ਹੁੱਕ ਵੈਲਡ ਕਰਤੀ। ਮੈਂ ਫਿਰ ਹੁੱਕ ਹੋਰ ਵੈਲਡ ਹੀ ਹੋਊ, ਕਹਿੰਦਾ ਮੇਰੀ ਕਿੱਲੀ ਨੀ ਨਿਕਲਦੀ ਐ। ਹੁਣ ਕਦੇ ਆਖੂ ਮੇਰੀ ਕਿੱਲੀ ਨਾ ਨਿਕਲੇ, ਕਿੱਲੀ ਨਿਕਲਦੀ ਐ, ਕੀ ਕਰੇ ਫਿਰ ਬੰਦਾ?
ਬੜਾ ਤੂੰ ਨਹੀਂ ਲੋਟ ਆਉਂਦਾ, ਤਪਾ ਮਾਰੇ ਤੂੰ ਤਾਂ ਲਾਂਭਿਆਂ ਨੇ ਬਸ ਦੁਕਾਨ ਤੂੰ ਮੁੱਧੀ ਮਾਰਤੀ ਜਮਾ।
ਉਹ ਮੈਂ ਤਾਂ ਆਖਿਆ ਤਾਂ ਯਾਰ ਹੁਣ ਮੈਂ ਕੀ ਕਰਾਂ ਯਾਰ, ਲਾਂਭੇ ਆ ਉਹੀ ਆਈ ਜਾਂਦੇ ਯਾਰ ਮੇਰੇ ਤਾਂ ਮੇਰੇ।
ਐਂ ਕਰ ਖੜਾ, ਐਂ ਕਰ ਖੜਾ ਹੋ, ਖੜਾ ਖੜਾ ਹੋ, ਐਨਕ ਧਰ ਇੱਥੇ।
ਹਾਂ ਤਾਂ ਲੈ ਉਸਤਾਦ, ਚੱਲ ਉਸਤਾਦ।
ਟੱਪ ਜਾ ਬਹਿ ਬਹਿ ਕੇ। ਜਾ ਭੱਜ ਲੋ ਲੋੜ ਨਹੀਂ।
ਕਿਉਂ ਉਸਤਾਦ, ਮੇਰੀ ਤਨਖਾਹ ਦੇ ਉਸਤਾਦ।
ਕਿਹੜੀ ਤਨਖਾਹ ਤੇਰੀ? ਤੂੰ ਵਗ ਜਾ, ਮੈਂ ਹੋਰ ਮਾਰੂੰ ਕੁਛ ਇੱਥੋਂ ਚੱਕ ਕੇ।
ਤਾਂ ਹੀ ਤਾਂ ਤੇਰਾ ਬੰਦਾ ਨਹੀਂ ਰਹਿੰਦਾ ਕੋਈ, ਤਾਂ ਹੀ ਤਾਂ ਬੰਦਾ ਨਹੀਂ ਰਹਿੰਦਾ।
ਤੂੰ ਚੱਲ ਜਾ, ਚਲ ਭੱਜ ਭੱਜ ਭੱਜ।
ਮੇਰੇ ਵਰਗੇ ਡਿਜ਼ਾਈਨ ਨਹੀਂ ਮਿਲਣੇ ਤੈਨੂੰ,
ਉਹ ਨਾ ਮਿਲਣ ਦੇ ਯਾਰ, ਤੂੰ ਵਗ ਜਾ ਯਾਰ, ਤੂੰ ਭੱਜ ਭੱਜ।
ਤੂੰ ਪਛਤਾਏਗਾ।
ਮੈਂ ਤਾਂ ਰੱਖਦਾ ਹੀ ਨਹੀਂ ਬੰਦਾ, ਜਾ ਭੱਜ।
ਚੰਗਾ ਯਾਰ ਚੰਗਾ।
ਬੜਾ ਯਾਰ ਇਹਨੇ ਲਹੂ ਪੀਤਾ ਹੈ। ਡੱਕਾ ਨਹੀਂ ਕਰਦਾ, ਡੱਕਾ ਗਾਹਕ ਮੁੰਡ ਜਾਂਦਾ, ਆਪ ਹੀ ਕਰਨਾ ਪਊ।
ਹਜੇ ਤਾਂ ਬਾਹਲੇ ਲਾਂਭੇ ਪਏ, ਪੰਦਰਾਂ ਸੋਲਾਂ ਹੋਰ ਆਉਣਗੇ। ਮੈਂ ਤਾਂ ਹੋਰ ਦੁਕਾਨ ਤੇ ਲੱਗ ਜੂ, ਮੈਨੂੰ ਕੀ ਹੈ, ਲਾਂਭੇ ਤਾਂ ਸਾਰੇ ਪਏ ਹਜੇ, ਸਾਰੇ ਤਾਂ ਇਹਨੂੰ ਆਉਣਗੇ, ਮੈਨੂੰ ਕੀ ਹੈ, ਮੈਂ ਤਾਂ ਘੱਟ ਤੇ ਲੱਗ ਜੂ ਤਾਂ ਕੀ ਹੈ।